Dainik Savera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਕੇਂਦਰ ਦੀ ਭਾਜਪਾ ਸਰਕਾਰ ਦਾ ਹੀ ਦੂਸਰੀ ਵਾਰ ਦਾ ਜਿਹੜਾ ਕਿ ਆਖਰੀ ਬਜਟ ਸੀਗਾ, ਉਹ ਅੱਜ ਪੇਸ਼ ਹੋਇਆ ਹੈ। ਤਾਂ ਸਨਅਤਕਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਮੋਦੀ ਸਰਕਾਰ ਦੀ ਦੂਸਰੀ ਵਾਰ ਦਾ ਆਖਰੀ ਬਜਟ ਜਿਹੜਾ ਕਿ ਪੇਸ਼ ਹੋਇਆ ਹੈ, ਕਿਵੇਂ ਦੇਖਦੇ ਹੋ ਇਸ ਬਜਟ ਨੂੰ?
ਮੈਂ ਜਸਪਾਲ ਸਿੰਘ ਸ਼ਾਹਪੁਰੀ, ਮੈਂ ਚੈਂਬਰ ਦਾ ਵਾਈਸ ਪ੍ਰੈਜ਼ੀਡੈਂਟ ਹੈਗਾ। ਇਹ ਜਿਹੜਾ ਬਜਟ ਹੈ, ਜਿੱਥੇ ਤੱਕ ਵਪਾਰੀਆਂ ਵਾਸਤੇ ਜਾਂ ਸਮਾਲ ਸਕੇਲ ਐਮਐਸਐਮਈ ਵਾਸਤੇ ਤਾਂ ਬਿਲਕੁਲ ਫਲੈਟ ਹੈ, ਇਹਦੇ ਕੁਝ ਵੀ ਹੈ ਨਹੀਂ। ਇਹਨਾਂ ਨੇ ਸਾਰਾ ਜਿਹੜਾ ਫੋਕਸ ਹੈਗਾ ਰੂਰਲ ਏਰੀਆ ਵਾਸਤੇ, ਵੂਮਨ, ਮੇਨਲੀ ਵੂਮਨ ਬੇਸਡ ਹੈ। ਦੇਖੋ, ਇਹਨਾਂ ਨੇ ਚੌਂਤੀ ਕਰੋੜ ਮੁਦਰਾ ਲੋਨ ਦਿੱਤਾ ਵੂਮਨ ਨੂੰ ਔਰ ਮਿਡਲ ਕਲਾਸ ਵਾਸਤੇ ਅਨਾਉਂਸਮੈਂਟ ਕਰੇ ਵੀ ਘਰ ਦੀ ਬਣਾਵਾਂਗੇ, ਮੈਡੀਕਲ ਕਾਲਜ ਬਣਾਵਾਂਗੇ, ਏਅਰਪੋਰਟ ਬਣਾਵਾਂਗੇ। ਕਿਉਂਕਿ ਇਹ ਸਾਰਾ ਦੇਖੋ, ਇਹ ਚੌਵੀ ਜਿਹੜਾ ਹੈਗਾ ਵੇ, ਇਹ ਇਲੈਕਸ਼ਨ ਈਅਰ ਹੈ ਤੇ ਮੈਡਮ ਸੀਤਾਰਮਨ ਨੇ ਤੇ ਆਪਣੇ ਸਰਕਾਰ ਦੇ ਦੇ ਵਾਸਤੇ ਵੀ ਅਨਾਉਂਸਮੈਂਟ ਹੀ ਦੇਣੀਆਂ ਨੇ। ਕੁਛ ਇਹਦੇ 'ਚ ਮੈਨੂੰ ਤਾਂ ਕੁਛ ਨਜ਼ਰ ਨਹੀਂ ਆ ਰਿਹਾ ਹੈ, ਬਟ ਕਿਉਂਕਿ ਇਹ ਅੰਤਰਿਮ ਬਜਟ ਹੈ, ਇਹਦੇ 'ਚ ਇਸ ਕਰਕੇ ਇਹਨਾਂ ਨੂੰ ਬੈਨੀਫਿਟ ਮਿਲ ਜਾਂਦਾ। ਇਹਨਾਂ ਨੇ ਕੋਈ ਇਨਕਮ ਟੈਕਸ ਸਲੈਬ ਚੇਂਜ ਨਹੀਂ ਕੀਤੀ, ਕੋਈ ਇੰਪੋਰਟ ਡਿਊਟੀਆਂ ਚੇਂਜ ਨਹੀਂ ਕੀਤੀਆਂ, ਕੋਈ ਕਿਸੇ ਕਿਸਮ ਦੀ ਕੋਈ ਹੋਰ ਚੇਂਜਿੰਗ ਨਹੀਂ ਕੀਤੀ ਹੈ। ਅਨਾਉਂਸਮੈਂਟਸ ਜ਼ਿਆਦਾ ਨੇ। ਜੀਡੀਪੀ ਇੰਨੀ ਸੱਤ ਪੁਆਇੰਟ ਇੱਕ ਹੋ ਜਾਏਗੀ, ਅੱਛੀ ਗੱਲ ਹੋ ਜਾਏ ਤੇ, ਬਟ ਮੇਰੇ ਖਿਆਲ ਨਾਲ ਕਹਿੰਦੇ ਨੇ ਹੁਣ ਪੰਜ ਪੁਆਇੰਟ ਕਿੰਨੇ ਹੈਗੀ ਹੈ, ਬਟ ਮੇਰੇ ਜੋ ਸਾਡੀ ਸੋਚ ਹੈ ਉਸ ਹਿਸਾਬ ਨਾਲ ਤੇ ਚਾਰ ਤਿੰਨ ਚਾਰ ਪਰਸੈਂਟ ਦੇ ਕਰੀਬ ਹੀ ਹੈ। ਇਹ ਕਹਿੰਦੇ ਨੇ ਜੀ ਪੰਜਾਹ ਪਰਸੈਂਟ ਜਿਹੜੀ ਲੋਕਾਂ ਦੀ ਆਉਣ ਵਾਲੇ ਸਮੇਂ 'ਚ ਇਨਕਮ ਵੱਧ ਜਾਏਗੀ। ਸਾਡੇ ਹਿਸਾਬ ਨਾਲ ਤਾਂ ਇਨਕਮ ਘਟੀ ਹੋਈ ਹੈ। ਸਾਨੂੰ ਨਹੀਂ ਸਮਝ ਆਉਂਦਾ ਕਿਸ ਹਿਸਾਬ ਨਾਲ ਇਹ ਕਹਿੰਦੇ ਇਨਕਮ ਵਧੀ ਹੋਈ ਹੈ। ਬਟ ਓਵਰਆਲ ਅਗਰ ਦੇਖੀਏ, ਜੋ ਅਗਰ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਜਿਵੇਂ ਕਾਲਜਸ ਬਣਾਉਣ ਬਣਾਉਣ ਵਾਸਤੇ ਕਹਿ ਰਹੇ ਨੇ, ਰੇਲਵੇ ਕੋਰੀਡੋਰ ਬਣਾਉਣ ਵਾਸਤੇ ਕਹਿ ਰਹੇ ਨੇ, ਉਸ ਹਿਸਾਬ ਨਾਲ ਤੇ ਚਲੋ ਅੱਛੀ ਗੱਲਾਂ ਨੇ, ਬਟ ਟਾਈਮ ਆਉਣ ਤੇ ਪਤਾ ਲੱਗੂਗਾ ਕੀ ਹੋਏਗਾ। But as far as M S M E is concerned, nothing, ਕੁਝ ਵੀ ਹੈ ਨਹੀਂ ਬਜਟ ਵਿੱਚ।
ਜਿਵੇਂ ਤੁਸੀਂ ਕਹਿ ਕੇ ਹਟੇ ਹੋ, ਵਾਕਈ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ ਬਿਲਕੁਲ ਨਜ਼ਦੀਕ ਨੇ ਲੋਕ ਸਭਾ ਦੀਆਂ, ਕੀ ਲੱਗਦਾ ਕਿ ਚੋਣਾਂ ਦੀ ਜਿਹੜੀ ਕਿ ਆਹਟ ਇਸ ਬਜਟ ਦੇ ਵਿੱਚ ਦੇਖਣ ਨੂੰ ਮਿਲੀ ਹੈ?
ਹਾਂ, ਆਪਣੇ ਇਹਨਾਂ ਨੇ ਆਪਣੇ ਗੁਣਗਾਨ ਤਾਂ ਕੀਤੇ ਨੇ ਸਰਕਾਰ ਦੇ, हमने ये किया, हम ये करेंगे, हम ये कर रहे हैं, हम वो करेंगे। ਬਟ ਦੇਖੋ, ਇਨਫਰਾਸਟ੍ਰਕਚਰ ਤਾਂ ਕੁਝ ਹੱਦ ਤੱਕ ਡਿਵੈਲਪ ਕਰ ਹੀ ਰਹੇ ਨੇ, ਇਹਦੀ ਕੋਈ ਦੋ ਰਾਏ ਨਹੀਂ ਹੈ। ਬਟ ਐਮਐਸਐਮਈ ਜਾਂ ਵਪਾਰੀਆਂ ਨੂੰ ਤਾਂ ਕੁਝ ਵੀ ਨਹੀਂ ਹੈ, ਕਿਸੇ ਕਿਸਮ ਦੀ ਵੀ ਕੋਈ ਪ੍ਰੋਟੈਕਸ਼ਨ ਨਹੀਂ ਹੈ। ਸਮਾਲ ਸਕੇਲ ਨੂੰ ਕੁਝ ਵੀ, ਆਪਣੇ ਦਮ ਤੇ ਲੜ ਰਹੇ ਨੇ, ਚਾਈਨਾ ਨਾਲ ਮੁਕਾਬਲਾ ਹੈ। ਇੰਨੀ ਇੰਪੋਰਟ ਚਾਈਨਾ ਦੀ ਹੋ ਰਹੀ ਹੈ ਸਸਤੇ ਰੇਟ ਤੇ, ਲੋਕਲ ਇੰਡਸਟਰੀ ਮਰ ਰਹੀ ਹੈ, ਉਹਦੇ 'ਚ ਕੁਝ ਨਹੀਂ, ਉਹ ਕੁਝ ਕਰ ਨਹੀਂ ਰਹੇ। ਇਹਨਾਂ ਵਾਸਤੇ, ਸਮਾਲ ਸਕੇਲ ਵਾਸਤੇ ਬਹੁਤ ਕੁਝ ਕੀਤਾ ਜਾ ਸਕਦਾ ਹੈ। ਇਹਨਾਂ ਨੂੰ ਟੈਕਸ ਰਿਬੇਟ ਦਿੱਤੀ ਜਾ ਸਕਦੀ ਹੈ, ਇਹਨਾਂ ਨੂੰ ਸਬਸਿਡੀ ਦਿੱਤੀ ਜਾ ਸਕਦੀ ਹੈ, ਇਹਨਾਂ ਨੂੰ ਹਰ ਕਈ ਕਿਸਮ ਦੇ ਹੋਰ ਬੈਨੀਫਿਟ।
ਐਮਐਸਐਮਈ ਨੂੰ ਉਮੀਦਾਂ ਕੀ ਸੀਗੀਆਂ ਇਸ ਬਜਟ ਨੂੰ ਲੈ ਕੇ? ਐਮਐਸਐਮਈ ਨੂੰ ਉਮੀਦਾਂ ਕੀ ਸੀਗੀਆਂ ਇਸ ਬਜਟ ਨੂੰ ਲੈ ਕੇ?
ਹਾਂ, ਦੇਖੋ, ਉਮੀਦਾਂ ਤਾਂ ਬਹੁਤ ਸੀ ਵੀ ਕੁਛ ਨਾ ਕੁਛ ਸਾਨੂੰ ਟੈਕਸ ਬੈਨੀਫਿਟ ਮਿਲ ਜਾਏਗਾ, ਕੁਛ ਸਾਨੂੰ ਸਬਸਿਡੀ ਮਿਲ ਜਾਏਗੀ, ਕੁਛ ਅਪਗ੍ਰੇਡੇਸ਼ਨ ਵਾਸਤੇ ਕੋਈ ਫੰਡ ਮਿਲ ਜਾਏਗਾ, ਕੁਛ ਬਜਟ ਦੇ ਵਿੱਚ ਇੰਟਰਸਟ ਜਿਹੜੇ ਸਮਾਲ ਸਕੇਲ ਨੂੰ ਇੰਟਰਸਟ ਦਾ ਲੋਨ ਉੱਤੇ ਕੋਈ ਬੈਂਕਾਂ ਦਾ ਲੋਨ ਜ਼ਿਆਦਾ ਨੇ, ਰੇਟ ਆਫ ਇੰਟਰਸਟ, ਉਹਦੇ 'ਚ ਕੋਈ ਸਬਸਿਡੀ ਮਿਲ ਜਾਏਗੀ ਲੋਨ ਵਿੱਚ, ਪਰ ਕੁਛ ਵੀ ਨਹੀਂ ਹੈਗਾ overall. But let us see, ਆਉਣ ਵਾਲਾ ਸਮੇਂ ਦੱਸੇਗਾ ਜਦੋਂ ਫਾਈਨਲ ਬਜਟ ਆਏਗਾ। ਬਟ ਇਸ ਬਜਟ ਵਿੱਚ ਤਾਂ ਕੁਛ ਵੀ ਨਹੀਂ ਹੈ ਵਪਾਰੀਆਂ ਵਾਸਤੇ, ਐਮਐਸਐਮਈ ਵਾਸਤੇ, ਛੋਟੇ ਬੰਦੇ ਵਾਸਤੇ ਕੁਛ ਨਹੀਂ ਹੈ, ਨਥਿੰਗ।
ਇਸ ਤੋਂ ਪਹਿਲਾਂ ਭਾਜਪਾ ਦੇ ਵੱਲੋਂ ਨੌ ਬਜਟ ਪੇਸ਼ ਕੀਤੇ ਗਏ ਸੀ, ਉਹਨਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ, ਜਿਹੜੇ ਪਹਿਲੇ ਬਜਟ ਸੀ ਉਹ ਵੀ ਸਮਝੋ ਕਿ ਠੀਕ ਠੀਕ ਸੀ, ਓਵਰਆਲ ਓਕੇ ਸੀ, ਨਾ ਕੋਈ ਜ਼ਿਆਦਾ ਉਹ ਸੀ ਸਮਾਲ ਸਕੇਲ ਵਾਸਤੇ ਜਾਂ ਐਮਐਸਐਮਈ ਵਾਸਤੇ ਕੁਝ ਬਹੁਤਾ ਪ੍ਰੋਤਸਾਹਨ ਨਹੀਂ ਸੀ, ਬਟ ਓਵਰਆਲ ਓਕੇ ਠੀਕ ਸੀ। ਪੰਜ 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 ਛੇ ਨੰਬਰ ਦਿੱਤੇ ਜਾ ਸਕਦੇ ਸੀ ਪੁਰਾਣੇ ਬਜਟਾਂ ਨੂੰ।
ਔਰ ਜੇਕਰ ਗੱਲ ਕਰੀਏ ਤਾਂ ਸਰਕਾਰ ਐਮਐਸਐਮਈ ਵੱਲ ਜਾਂ ਫਿਰ ਸਨਅਤਕਾਰਾਂ ਦੇ ਵੱਲ ਕਿਉਂ ਨਹੀਂ ਧਿਆਨ ਦੇ ਰਹੀ? ਇਹਨਾਂ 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 ਨੂੰ ਕਿਉਂ ਅਣਗੌਲੇ ਕੀਤਾ ਜਾਂਦਾ ਹੈ?
ਸਰਕਾਰ, ਮੇਨਲੀ ਸਰਕਾਰ ਦਾ ਜਿਹੜੀ ਇਹ ਭਾਜਪਾ ਸਰਕਾਰ ਹੈਗੀ ਹੈ, ਮੇਰੇ ਹਿਸਾਬ ਨਾਲ ਇਹਨਾਂ ਦਾ ਜਿਹੜਾ ਜ਼ਿਆਦਾ ਫੋਕਸ ਹੈ ਵੱਡੇ ਵੱਡੇ ਜਿਹੜੇ ਅੰਬਾਨੀ ਅਡਾਨੀ ਨੇ ਇਹਨਾਂ ਵੱਲ ਜਾਂ ਉਹਨਾਂ ਨੂੰ ਵੱਡੀ ਵੱਡੀ ਇੰਡਸਟਰੀ ਨੂੰ ਚੁੱਕ ਰਹੇ ਨੇ, ਸਮਾਲ ਸਕੇਲ ਵੱਲ ਧਿਆਨ ਹੈ ਨਹੀਂ। ਕਿਉਂ ਨਹੀਂ ਹੈ, ਮੈਂ ਕੁਝ ਨਹੀਂ ਕਹਿ ਸਕਦਾ।
ਵੱਡੀ ਇੰਡਸਟਰੀ ਨੂੰ ਕੀ ਜਿੱਤਣਾ ਨੇ ਇਸ ਬਜਟ ਦੇ ਵਿੱਚ?
ਵੱਡੀ ਇੰਡਸਟਰੀ ਨੂੰ ਦੇਖੋ, ਬਹੁਤ ਕੁਛ ਇਹਨਾਂ ਨੂੰ ਬੈਨੀਫਿਟ ਮਿਲ ਰਹੇ ਨੇ, ਉਹ ਸਾਡੀ ਸੋਚ ਤੋਂ ਹੀ ਪਰੇ ਹੈਗਾ ਕੀ ਕੁਛ ਕਰ ਰਹੇ ਨੇ। ਚੰਦ ਬੰਦੇ ਹੈਗੇ ਨੇ, ਉਹ ਉਹਨਾਂ ਦੀ ਕੈਪੀਟਲ, ਉਹਨਾਂ ਦਾ ਗਰੋਥ ਪੰਜ ਪੰਜ ਗੁਣਾ ਹੋ ਗਈ ਹੈ ਔਰ ਸਮਾਲ ਸਕੇਲ ਜਿਹੜਾ ਡਾਊਨ ਜਾ ਰਹੀ ਹੈ, ਉਹਨਾਂ ਦਾ ਕੰਮ ਡਾਊਨ ਹੈ। ਇਹ ਕਹਿੰਦੇ ਨੇ ਕਿ ਲੋਕਾਂ ਦੀ ਇਨਕਮ ਵੱਧ ਗਈ ਹੈ, ਮੇਰੇ ਹਿਸਾਬ ਨਾਲ ਲੋਕਾਂ ਦੀ ਇਨਕਮ ਘਟ ਗਈ ਹੈ ਸਮਾਲ ਸਕੇਲ ਵਾਲਿਆਂ ਦੀ, ਤੇ ਅੰਦਰੋਂ ਤਾਂ ਵਿਚਾਰੇ ਗਰੀਬ ਬੰਦੇ ਪਰੇਸ਼ਾਨ ਹੀ ਨੇ ਸਰ। ਹਾਂ, Thank.
Thank you. ਸੋ ਬਿਲਕੁਲ ਇਹ ਸਨ ਸੀ ਆਈ ਸੀ ਯੂ ਦੇ ਵਾਈਸ ਪ੍ਰੈਜ਼ੀਡੈਂਟ ਸਰਬਜੀਤ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਜਿਹੜਾ ਕਿ ਬਜਟ ਦੇ ਵਿੱਚ ਉਹਨਾਂ ਦੀ ਜਿਹੜੀ ਕਿ ਆਹਟ ਉਹ ਜ਼ਰੂਰ ਦੇਖਣ ਨੂੰ ਮਿਲੀ ਹੈ। ਤਾਂ ਖਾਸ ਤੌਰ ਤੇ ਸਰਕਾਰ ਨੇ ਜ਼ਿਆਦਾ ਜਿਹੜਾ ਕਿ ਫੋਕਸ ਰੱਖਿਆ ਹੈ, ਉਹ ਮਿਡਲ ਕਲਾਸ ਕਹਿ ਲਈਏ ਜਾਂ ਲੋ ਕਲਾਸ ਕਹਿ ਲਈਏ, ਉਹਨਾਂ ਦੇ ਵੱਲ ਫੋਕਸ ਵੱਧ ਰੱਖਿਆ। ਮਹਿਲਾਵਾਂ ਨੂੰ ਜਿਵੇਂ ਮੁਦਰਾ ਲੋਨ ਦੀ ਗੱਲ ਕਹੀ ਗਈ ਹੈ, ਮੈਡੀਕਲ ਕਾਲਜ ਬਣਾਉਣ ਦੀ ਗੱਲ ਕਹੀ ਗਈ ਹੈ, ਤਾਂ ਹੋਰ ਕਈ ਸਾਰੀਆਂ ਜਿਹੜੀਆਂ ਗੱਲਾਂ ਨੇ ਕਹੀਆਂ ਗਈਆਂ ਨੇ। ਚੋਣਾਂ ਨੂੰ ਲੈ ਕੇ ਜਿਹੜੀ ਕਿ ਆਹਟ ਹੈ ਜ਼ਰੂਰ ਦੇਖਣ ਨੂੰ ਮਿਲੀ ਹੈ। ਐਮਐਸਐਮਈ ਨੂੰ ਬਹੁਤ ਸਾਰੀਆਂ ਉਮੀਦਾਂ ਸੀਗੀਆਂ, ਉਹ ਉਮੀਦਾਂ ਦੇ ਉੱਤੇ ਇਸ ਬਜਟ ਨੂੰ ਜਿਹੜਾ ਕਿ ਬਿਲਕੁਲ ਵੀ ਜਿਹੜਾ ਸਹੀ ਨਹੀਂ ਸਮਝਦੇ ਉਹ। ਹਾਂ, ਇਹ ਉਹਨਾਂ ਦਾ ਜ਼ਰੂਰ ਕਹਿਣਾ ਕਿ ਮੋਦੀ ਸਰਕਾਰ ਦੇ ਵੱਲੋਂ ਪਿਛਲੇ ਜਿਹੜੇ ਨੌ ਬਜਟ ਪੇਸ਼ ਕੀਤੇ ਗਏ ਸੀ, ਉਹਨਾਂ ਵਿੱਚੋਂ ਪੰਜ ਜਿਹੜੇ ਕਿ ਬਜਟ ਸੀਗੇ ਉਹ ਐਮਐਸਐਮਈ ਲਈ ਸਹੀ ਸੀ। ਔਰ ਜਿਹੜਾ ਇਸ ਵਾਰ ਦਾ ਬਜਟ ਦੇ ਵਿੱਚ ਵੱਡੀ ਇੰਡਸਟਰੀ ਨੂੰ ਤਾਂ ਕਾਫੀ ਜ਼ਿਆਦਾ ਫਾਇਦੇ ਦਿੱਤੇ ਗਏ ਨੇ, ਆਮ ਲੋਕਾਂ ਨੂੰ ਕਾਫੀ ਜ਼ਿਆਦਾ, ਪਰ ਐਮਐਸਐਮਈ ਨੂੰ ਕੋਈ ਵੀ ਜਿਹੜਾ ਕਿ ਬੈਨੀਫਿਟ ਮਿਲਦਾ ਹੋਇਆ ਨਜ਼ਰ ਨਹੀਂ ਆ ਰਿਹਾ। ਕੈਮਰਾ ਪਰਸਨ ਸਨੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।